ਪੰਜਾਬ ਪੁਲਿਸ ਦੇ ਸਾਬਕਾ ਡੀਐਸਪੀ ਜਗਦੀਸ਼ ਭੋਲਾ ਦੇ ਡਰੱਗ ਰੈਕੇਟ ਕੇਸ 'ਚ ਇਲਜ਼ਾਮਾਂ 'ਚ ਘਿਰੇ ਪੰਜਾਬ ਦੇ ਸਾਬਕਾ ਜੇਲ੍ਹ ਮੰਤਰੀ ਤੇ ਕਾਂਗਰਸ ਆਗੂ ਸਰਵਨ ਸਿੰਘ ਫਿਲੌਰ, ਉਹਨਾਂ ਦੇ ਬੇਟੇ ਦਮਨਬੀਰ ਸਿੰਘ ਅਤੇ ਸਾਬਕਾ ਸੀਪੀਐਸ ਅਵਿਨਾਸ਼ ਚੰਦਰ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਵੱਡੀ ਕਾਰਵਾਈ। ਇਹਨਾਂ ਸਮੇਤ ਤੇਰਾਂ ਲੋਕਾਂ ਦੀ ਇਕਾਹਠ ਕਰੋੜ ਬਾਹਠ ਲੱਖ ਦੀ ਜਾਇਦਾਦ ਈਡੀ ਨੇ ਕੀਤੀ ਅਟੈਚ। ਅਵਿਨਾਸ਼ ਚੰਦਰ ਤੇ ਸਰਵਨ ਸਿੰਘ ਫਿਲੌਰ ਦਾ ਇਲਜ਼ਾਮ, ਸਿਆਸਤ ਨਾਲ ਪ੍ਰੇਰਿਤ ਕਾਰਵਾਈ। ਅਕਾਲੀ ਦਲ ਤੇ ਕਾਂਗਰਸ ਨੇ ਕਿਹਾ, ਕਾਨੂੰਨ ਸਾਰਿਆਂ ਲਈ ਬਰਾਬਰ। ਈਡੀ ਵੱਲੋਂ ਅਟੈਚ ਕੀਤੀ ਗਈ ਜਾਇਦਾਦ 'ਚ ਕੋਠੀਆਂ, ਵੱਡੇ ਬ੍ਰਾਂਡ ਦੀਆਂ ਗੱਡੀਆਂ ਤੇ ਜ਼ਮੀਨਾਂ ਸ਼ਾਮਲ।
पहले भी इन्वेस्टिगेशन में मैंने अपना जो उन्होंने सवाल पूछे, उसके जवाब दिए। तो ये जो सब हो रहा है, पॉलिटिकली मोटिवेटेड है।
ਬਦਲਾ ਹੀ ਹੈ ਨਾ। ਉਧਰ ਪਹਿਲਾਂ ਸੀਨੀਅਰਟੀ ਦਾ ਸੀ ਵੀ ਇਹਨੂੰ ਕੱਢੀਏ, ਹੁਣ ਇਹ ਬਦਲੇ ਲੈਣ ਦੀ ਭਾਵਨਾ ਨਾਲ ਹੈ ਵੀ ਮਜੀਠੀਏ ਨੂੰ ਬਚਾ ਲਈਏ। ਮਜੀਠੀਏ ਨੂੰ ਬਚਾਉਣ ਦੀ ਖਾਤਰ ਸਾਰਾ ਜਿਹੜਾ ਨਜ਼ਲਾ ਆ ਉਹ ਸਾਡੇ ਤੇ ਇਹ ਇਹ ਸਿੱਟਿਆ ਇਹਨਾਂ ਨੇ ਪ੍ਰੈਸ਼ਰ ਨਾਲ, ਕਿਉਂਕਿ ਸਰਕਾਰ ਜਿਹੜੀ ਆ ਉਹਦੇ 'ਚ ਭਾਈਵਾਲ ਆ ਤੇ ਸਰਕਾਰ ਇਹਦੀ ਜਿਹੜੀ ਆ, ਮੈਂ ਤੇ ਕਹੂੰਗਾ ਵੀ ਮਜੀਠੀਏ ਦੀ ਵੀ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ, ਆਪੇ ਪਤਾ ਲੱਗ ਜਾਊ।
ਜਦੋਂ ਰੌਲਾ ਪਿਆ ਸੀ, ਉਦੋਂ ਵੀ ਅਸੀਂ ਸਾਫ਼ ਲਫ਼ਜ਼ਾਂ 'ਚ ਕਿਹਾ ਸੀ ਕਿ law will take its own course, party ਕਿਸੇ ਨੂੰ ਡਿਫੈਂਡ ਨਹੀਂ ਕਰੇ। ਜੋ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜੋ ਇਨਵੈਸਟੀਗੇਸ਼ਨ ਕੰਪਲੀਟ ਹੋਈ ਹੈ, ਜੋ ਵੀ ਹੈ ਠੀਕ ਹੈ।
ਕਾਨੂੰਨ ਜਿਹੜਾ ਹੈ ਉਹ ਅਮੀਰ ਗਰੀਬ ਦੀ, ਵੱਡੇ ਛੋਟੇ ਦੀ ਕੋਈ ਤਮੀਜ਼ ਨਹੀਂ ਕਰਦਾ। ਜੇ ਕਿਸੇ ਨੇ ਕਾਨੂੰਨ ਤੋੜਿਆ ਤੇ ਉਹ ਉਹਨੂੰ ਉਹਨੂੰ ਭੁਗਤਣਾ ਪਏਗਾ।
ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਡੇਰਾ ਸੱਚਾ ਸੌਦਾ ਦੀ ਹਮਾਇਤ ਮੰਗਣ ਵਾਲੇ ਸਿੱਖ ਉਮੀਦਵਾਰਾਂ ਨੂੰ ਸਤਾਰਾਂ ਅਪ੍ਰੈਲ ਨੂੰ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ ਤਲਬ। ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਚ ਪੰਜੇ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਲਿਆ ਗਿਆ ਫੈਸਲਾ। ਚੋਣਾਂ 'ਚ ਹਮਾਇਤ ਲਈ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਚੁਤਾਲੀ ਸਿੱਖ ਉਮੀਦਵਾਰ ਡੇਰਾ ਸੱਚਾ ਸੌਦਾ ਸਿਰਸਾ ਗਏ ਸੀ।
ਵੋਟਾਂ ਖਾਤਰ ਪਖੰਡੀ ਸਿਰਸੇ ਸਾਧ ਦੇ ਡੇਰੇ ਜਾਣ ਵਾਲੇ ਸਾਰੇ ਵਿਅਕਤੀ ਪੰਜ ਵਿਸਾਖ ਸੰਮਤ ਨਾਨਕਸ਼ਾਹੀ ਪੰਜ ਸੌ ਉਣੰਜਾ ਮੁਤਾਬਕ ਸਤਾਰਾਂ ਅਪ੍ਰੈਲ ਦੋ ਹਜ਼ਾਰ ਸਤਾਰਾਂ ਦਿਨ ਸੋਮਵਾਰ ਨੂੰ ਬਾਰਾਂ ਵਜੇ ਦਫ਼ਤਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇਣ।
ਸਿਆਸੀ ਆਗੂਆਂ ਨੂੰ ਸਰੋਪਾ ਦੇ ਕੇ ਪਾਰਟੀ 'ਚ ਸ਼ਾਮਿਲ ਕਰਾਉਣ ਦੀ ਰਵਾਇਤ ਤੇ ਅਕਾਲ ਤਖਤ ਸਾਹਿਬ ਵੱਲੋਂ ਰੋਕ। ਸਰੋਪੇ ਦੀ ਥਾਂ ਕਿਸੇ ਹੋਰ ਚਿੰਨ੍ਹ ਦੀ ਵਰਤੋਂ ਕਰਨ ਲਈ ਸਿਆਸੀ ਪਾਰਟੀਆਂ ਨੂੰ ਨਿਰਦੇਸ਼। ਬਾਲੀਵੁੱਡ ਅਦਾਕਾਰਾ ਰਾਖੀ ਸਾਵੰਤ ਦੀ ਗ੍ਰਿਫਤਾਰੀ ਤੋਂ ਪੰਜਾਬ ਪੁਲਿਸ ਦਾ ਇਨਕਾਰ। ਮੁੰਬਈ 'ਚ ਪੁਲਿਸ ਵੱਲੋਂ ਰਾਖੀ ਸਾਵੰਤ ਦੀ ਗ੍ਰਿਫਤਾਰੀ ਦੀਆਂ ਖਬਰਾਂ ਨੂੰ ਲੁਧਿਆਣਾ ਪੁਲਿਸ ਨੇ ਦੱਸਿਆ ਗਲਤ। ਏਸੀਪੀ ਸਚਿਨ ਗੁਪਤਾ ਨੇ ABP ਸਾਂਝਾ ਨੂੰ ਕਿਹਾ, ਸਾਨੂੰ ਨਹੀਂ ਮਿਲੀ ਰਾਖੀ ਸਾਵੰਤ। ਐਤਵਾਰ ਨੂੰ ਮੁੰਬਈ ਰਵਾਨਾ ਹੋਈ ਪੰਜਾਬ ਪੁਲਿਸ ਦੀ ਟੀਮ ਆ ਰਹੀ ਹੈ ਵਾਪਸ। ਭਗਵਾਨ ਵਾਲਮੀਕੀ ਜੀ ਬਾਰੇ ਇਤਰਾਜ਼ਯੋਗ ਟਿੱਪਣੀ ਤੋਂ ਬਾਅਦ ਲੁਧਿਆਣਾ 'ਚ ਰਾਖੀ ਸਾਵੰਤ ਖਿਲਾਫ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਕੇਸ ਦਰਜ ਹੋਇਆ ਸੀ। ਕੇਸ ਦੀ ਅਗਲੀ ਸੁਣਵਾਈ ਦਸ ਅਪ੍ਰੈਲ ਨੂੰ।
हमारे पास अरेस्ट वारंट है जी, हमने टीम भेज दी थी, पर हम हमने अरेस्ट नहीं किया है, हमारे को मिली नहीं है। I I have no information about that. वो किसने खबर चलाई है, कहाँ से खबर चली है, किसने चलाई है, हमारी टीम के पास हम अरेस्ट नहीं हुई है।
ਪੰਜਾਬ ਦੀ ਆਰਥਿਕ ਹਾਲਤ ਬਾਰੇ ਸੂਬਾ ਸਰਕਾਰ ਇਸੇ ਮਹੀਨੇ ਲਿਆਵੇਗੀ ਵਾਈਟ ਪੇਪਰ, ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਦਾ ਐਲਾਨ। ਪਿਛਲੀ ਸਰਕਾਰ ਵੱਲੋਂ ਸੂਬੇ ਦੀ ਆਰਥਿਕਤਾ ਨੂੰ ਢਾਹ ਲਾਉਣ ਦਾ ਸੱਚ ਲਿਆਵਾਂਗੇ ਲੋਕਾਂ ਦੇ ਸਾਹਮਣੇ। ਕਾਂਗਰਸ ਸਰਕਾਰ ਪੰਜਾਬ 'ਚ ਹਰ ਮਹੀਨੇ ਲਿਆਵੇਗੀ ਵੱਡਾ ਉਦਯੋਗ। ਪਿਛਲੇ ਦਿਨੀ ਅਡਾਨੀ ਤੇ ਮਿਤਸੁਬਿਸ਼ੀ ਕੰਪਨੀਆਂ ਦੇ ਨੁਮਾਇੰਦਿਆਂ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਕੀਤੀ ਸੀ ਪੰਜਾਬ 'ਚ ਨਿਵੇਸ਼ ਕਰਨ ਨੂੰ ਲੈ ਕੇ ਮੁਲਾਕਾਤ।
ਇਹ ਸਵਾਲਾਤ ਜਿਹੜੇ ਆ, ਇਹ ਰੋਜ਼-ਰੋਜ਼ ਨਾ ਆਉਣ, ਲੋਕ ਇਹ ਸਮਝ ਜਾਣ ਕਿ ਪੰਜਾਬ ਦੇ ਅਸਲੀ ਹਾਲਾਤ ਕੀ ਹੈ। ਕਿਉਂਕਿ ਜੇ ਕੋਈ ਜਦੋਂ ਕੋਈ ਮਰੀਜ਼ ਹੁੰਦਾ ਤਾਂ ਉਹਦਾ ਜੇ ਇਲਾਜ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਤਾਂ ਮਰੀਜ਼ ਨੂੰ ਇਹ ਤਸਲੀਮ ਕਰਨਾ ਪੈਂਦਾ ਕਿ ਮੈਂ ਬਿਮਾਰ ਹਾਂ। ਦਸ ਸਾਲ ਅਕਾਲੀ ਦਲ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਬਿਮਾਰ ਸੀ ਔਰ ਸੁਖਬੀਰ ਸਿੰਘ ਇਹ ਕਹਿੰਦੇ ਰਹੇ ਕਿ ਨਹੀਂ, ਪੰਜਾਬ ਦੇ ਬਹੁਤ ਅੱਛੇ ਹਾਲਾਤ ਹੈ, ਹਾਲਾਤ ਬੜੇ ਸਾਜ਼ਗਾਰ ਨੇ।
ਨਰਾਤਿਆਂ ਦੇ ਆਖਰੀ ਦਿਨ ਰਹੀ ਪੂਰੇ ਦੇਸ਼ ਦੇ ਮੰਦਰਾਂ 'ਚ ਸ਼ਰਧਾਲੂਆਂ ਦੀ ਭੀੜ। ਅਸ਼ਟਮੀ ਤੇ ਰਾਮਨਵਮੀ ਇਕੱਠੇ ਹੋਣ ਕਾਰਨ ਸ਼ਰਧਾਲੂਆਂ ਲਈ ਸ਼ੁਭ ਰਿਹਾ ਦਿਨ। ਅੰਮ੍ਰਿਤਸਰ ਦੇ ਲਾਲ ਮਾਤਾ ਮੰਦਿਰ 'ਚ ਰੌਣਕਾਂ। ਜਲੰਧਰ ਦੇ ਦੇਵੀ ਤਲਾਬ ਮੰਦਿਰ 'ਚ ਮਾਂ ਦਾ ਆਸ਼ੀਰਵਾਦ ਲੈਣ ਲਈ ਦਿਖੀ ਸ਼ਰਧਾਲੂਆਂ ਦੀ ਭੀੜ। ਪੰਚਕੂਲਾ ਦੇ ਮਨਸਾ ਦੇਵੀ ਮੰਦਿਰ 'ਚ ਦੂਰੋਂ ਦੂਰੋਂ ਆਪਣੀਆਂ ਇੱਛਾਵਾਂ ਪੂਰੀ ਹੋਣ ਤੇ ਮੱਥਾ ਟੇਕਣ ਪਹੁੰਚੇ ਸ਼ਰਧਾਲੂ। ਨਰਾਤਿਆਂ ਦੇ ਆਖਰੀ ਦਿਨ ਕੀਤਾ ਗਿਆ ਕੰਜਕ ਪੂਜਨ।
ਜੋ ਮੁਰਾਦਾਂ ਮੰਗਦੇ, ਸਾਰੇ ਮਾਤਾ ਪੂਰੀਆਂ ਕਰਦੇ ਨੇ।
ਸਭ ਆ ਕੇ ਮੱਥਾ ਟੇਕਦੇ ਨੇ, ਸ਼ੀਸ਼ ਨਵਾਉਂਦੇ ਨੇ, ਬਸ ਮਾਤਾ ਜੀ ਸਭ ਨੂੰ ਝੋਲੀਆਂ ਭਰਦੇ, ਖੁਸ਼ੀਆਂ ਵੰਡਦੇ।
अच्छा लग रहा है पूजा कर कर और ऐसे ही सब लोग भक्तों के माँ अपना आशीर्वाद देते रहे।
बेटा है, उसकी हम अपने बाल झंड उतरवाने आए थे, तो माता से बस आगे खुशियाँ ही खुशियाँ मांगते हैं हम।
जोड़ियां बनी रहे, खुश रहे, सब सुख शांति से सब कुछ चलता रहे, फैमिली इकट्ठी रहे, बस यही दुआओं के साथ आए हैं माता के दरबार।
ਜਲੰਧਰ 'ਚ ਰਾਮਨਵਮੀ ਮੌਕੇ ਸ਼ੋਭਾ ਯਾਤਰਾ ਦੌਰਾਨ ਬੇਕਾਬੂ ਟਰੈਕਟਰ ਟਰਾਲੀ ਨੇ ਕਈ ਲੋਕਾਂ ਨੂੰ ਦਰੜਿਆ, ਤਿੰਨ ਦੀ ਮੌਤ, ਦੋ ਦਰਜਨ ਜ਼ਖਮੀ।